ਕੇਂਦਰ ਸਰਕਾਰ ਦੇ ਵੱਲੋਂ ਜੋ ਕੇਂਦਰ ਸਰਕਾਰ ਦੇ ਵੱਲੋਂ ਸਕੀਮਾਂ ਚਲਾਈਆਂ ਜਾਂਦੀਆਂ ਨੇ, ਉਸ ਨੂੰ ਪਿੰਡ-ਪਿੰਡ ਪਹੁੰਚਾਉਣ ਦੇ ਲਈ ਵਿਕਸਿਤ ਭਾਰਤ ਸੰਕਲਪ ਯਾਤਰਾ ਦਾ ਆਯੋਜਨ ਕੀਤਾ ਗਿਆ, ਜੋ ਕਿ ਪਿੰਡ-ਪਿੰਡ ਅਤੇ ਸ਼ਹਿਰਾਂ ਦੇ ਵਾਰਡ-ਵਾਰਡ ਜਾ ਕੇ ਉਹਨਾਂ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਸਕੀਮਾਂ ਬਾਰੇ ਜਾਣੂ ਕਰਾ ਰਹੇ ਨੇ, ਜਿਨ੍ਹਾਂ ਨੂੰ ਹਾਲੇ ਤੱਕ ਕੁਝ ਵੀ ਨਹੀਂ ਪਤਾ। ਸਾਡੇ ਨਾਲ ਸੁਨਾਮ ਤੋਂ ਦਾਮਨ ਥਿੰਦ ਬਾਜਵਾ ਮੌਜੂਦ ਨੇ, ਜੋ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਨੇ ਅਤੇ ਸੂਬੇ ਦੇ ਜਨਰਲ ਸਕੱਤਰ ਨੇ। ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਮੈਮ, ਜੇਕਰ ਗੱਲ ਕੀਤੀ ਜਾਵੇ ਕੇਂਦਰ ਸਰਕਾਰ ਦੇ ਵੱਲੋਂ ਜੋ ਸੰਕਲਪ ਯਾਤਰਾ ਆਯੋਜਨ ਕੀਤੀ ਗਈ ਆ, ਵੱਖ-ਵੱਖ ਪਿੰਡਾਂ ਦੇ ਵਿੱਚ ਵੈਨਾਂ ਵੀ ਜਾ ਰਹੀਆਂ ਨੇ, ਕਿਸ ਤਰ੍ਹਾਂ ਦਾ ਲੋਕਾਂ ਦਾ ਹੁੰਗਾਰਾ ਮਿਲ ਰਿਹਾ?
ਨਹੀਂ, ਹੁੰਗਾਰਾ ਤਾਂ ਦੇਖੋ ਲੋਕਾਂ ਨੂੰ ਬਹੁਤ ਵੱਡੀ ਇਹਨਾਂ ਵੈਨਸ ਦੀ ਜਿਹੜੀ ਸਹੂਲਤ ਹੈ ਉਹ ਪ੍ਰਾਪਤ ਹੋ ਰਹੀ ਹੈ ਔਰ ਬਹੁਤ ਵੱਡਾ ਹੁੰਗਾਰਾ ਸਾਨੂੰ ਹਰ ਪਿੰਡ ਵਿੱਚ ਮਿਲ ਰਿਹਾ ਹੈ। ਮੈਂ ਦੱਸਣਾ ਚਾਹੁੰਦੀ ਹਾਂ ਕਿ ਇਹ ਜਿਹੜੀ ਵਿਕਸਿਤ ਭਾਰਤ ਸੰਕਲਪ ਯਾਤਰਾ ਹੈ, ਇਸ ਦੇ ਨਾਮ ਤੋਂ ਹੀ ਆਪਾਂ ਅੰਦਾਜ਼ ਅੰਦਾਜ਼ਾ ਲਗਾ ਸਕਦੇ ਹਾਂ ਕਿ ਮੋਦੀ ਜੀ ਦਾ ਇੱਕ ਸੁਪਨਾ ਜਿਹੜਾ ਉਹਨਾਂ ਨੇ ਦੋ ਹਜ਼ਾਰ ਸੰਤਾਲੀ ਵਾਸਤੇ ਹਿੰਦੁਸਤਾਨ ਲਈ ਵੇਖਿਆ ਹੈ ਕਿ ਕਿਸ ਤਰੀਕੇ ਨਾਲ ਸਾਡਾ ਦੇਸ਼ ਇੱਕ ਡਿਵੈਲਪਡ ਕੰਟਰੀ ਬਣੇ, ਇੱਕ ਵੱਡੀ ਤਾਕਤ ਬਣੇ ਵਿਸ਼ਵ ਭਰ ਦੀ। ਸੋ ਉਸ ਲਈ ਉਹ ਕਿਵੇਂ ਬਣੂਗੀ? ਜਦੋਂ ਗਰੀਬ ਲੋਕਾਂ ਨੂੰ ਜਿਹੜੀਆਂ ਕੇਂਦਰ ਦੀਆਂ ਸਕੀਮਸ ਹੈ ਉਸ ਦਾ ਲਾਭ ਪਹੁੰਚੂਗਾ, ਉਸ ਲਾਭ ਰਾਹੀਂ ਉਹ ਆਪਣੇ ਰੋਜ਼ ਦੀ ਜਿਹੜੀ ਜ਼ਿੰਦਗੀ ਹੈ ਉਸ ਨੂੰ ਥੋੜਾ ਬਿਹਤਰ ਬਣਾ ਸਕਣਗੇ, ਆਪਣੀ ਗਰੀਬੀ ਤੋਂ ਜਿਹੜਾ ਹੈਗਾ ਛੁਟਕਾਰਾ ਪਾ ਸਕਣਗੇ। ਹੁਣ ਇਹਨਾਂ ਸਕੀਮਸ ਬਾਰੇ ਸਿਰਫ ਅਸੀਂ ਜਾਣਕਾਰੀ ਨਹੀਂ ਦੇ ਰਹੇ ਇਸ ਯਾਤਰਾ ਰਾਹੀਂ। ਮੈਂ ਦੱਸਣਾ ਚਾਹੁੰਦੀ ਹਾਂ ਕਿ ਇਹਦੇ ਨਾਲ ਤਕਰੀਬਨ ਵੀਹ ਤੋਂ ਇੱਕੀ ਨੋਡਲ ਅਫਸਰਸ ਜਿਹੜੇ ਵੱਖ-ਵੱਖ ਕੇਂਦਰ ਦੇ ਕੰਸਰਨਡ ਮਹਿਕਮਿਆਂ ਨਾਲ ਜਿਹੜੇ ਐਸੋਸੀਏਟਿਡ ਨੇ ਜਾਂ ਜਿਹੜੇ ਈਵਨ Punjab ਦੇ ਕੁਝ ਜਿਹੜੇ ਸੋਸ਼ਲ ਰਿਫਾਰਮ ਡਿਪਾਰਟਮੈਂਟਸ ਆ ਉਹਨਾਂ ਨਾਲ ਐਸੋਸੀਏਟਿਡ ਨੇ, ਉਹ ਅਫਸਰ ਸਾਹਿਬਾਨ ਨਾਲ ਜਾਂਦੇ ਨੇ ਉਹਨਾਂ ਵੈਨਸ ਦੇ, ਉੱਥੇ ਬੈਠਦੇ ਨੇ, ਉਹ ਜਾਣਕਾਰੀ ਵੀ ਦਿੰਦੇ ਨੇ। ਔਰ ਸਾਡੀ ਅਸੀਂ ਮੈਂ ਆਪਦੀ ਖੁਦ ਦੀ ਪੰਜ ਤੋਂ ਛੇ ਜਣਿਆਂ ਦੀ ਟੀਮ ਉੱਥੇ ਨਾਲ ਭੇਜਦੀ ਹਾਂ, ਜਿਨ੍ਹਾਂ ਕੋਲ laptop, scanners, fingerprinting fingerprint scanner ਸਾਰਾ ਕੁਝ ਮੌਜੂਦ ਹੁੰਦਾ ਔਰ ਉਹ ਉਹਨਾਂ ਲੋਕਾਂ ਦੇ ਖੜੇ ਪੈਰ ਉੱਥੇ ਫਾਰਮ ਭਰਵਾਉਂਦੇ ਨੇ। ਬਹੁਤ ਬਹੁਤ ਇਹੋ ਜਿਹੀਆਂ ਸਕੀਮਸ ਨੇ ਜਿਹਦੇ ਬਾਰੇ ਲੋਕਾਂ ਨੂੰ ਹਲੇ ਜਾਣਕਾਰੀ ਨਹੀਂ ਸੀਗੀ, ਭਾਵੇਂ ਉਹ ਕਿਸਾਨ ਕ੍ਰੈਡਿਟ ਕਾਰਡ ਹੋਵੇ, ਭਾਵੇਂ ਉਹ ਜਿਹੜੀ ਆਪਣੀ ਸਨਮਾਨ ਨਿਧੀ ਆਉਂਦੀ ਹੈ, ਬਹੁਤ ਲੋਕਾਂ ਦੀ ਉਹ ਬੰਦ ਹੋ ਗਈ ਸੀ, ਉਹਦੀ ਇੱਕ ਉਹਨੂੰ ਰੀਨਿਊ ਕਰਾਉਣਾ ਪੈਂਦਾ ਹੈ, ਉਹ ਵਾਲੀ ਫੈਸਿਲਿਟੀ। ਆਯੁਸ਼ਮਾਨ ਕਾਰਡ ਦੇ ਤਹਿਤ ਪੰਜ ਪੰਜ ਲੱਖ ਤੱਕ ਦੇ ਜਿਹੜੇ ਗਰੀਬਾਂ ਦੇ ਮੁਫਤ ਇਲਾਜ ਜਿਹੜੇ ਹੈਗੇ ਕੇਂਦਰ ਸਰਕਾਰ ਵੱਲੋਂ ਕਰਾਏ ਜਾਂਦੇ ਹੈ। ਔਰ ਹੋਰ ਇਹੋ ਜਿਹੀਆਂ ਅਨੇਕਾਂ ਪੋਸਟ ਆਫਿਸ, ਬੈਂਕਸ ਔਰ ਸਾਡੇ ਖੇਤੀਬਾੜੀ ਮਹਿਕਮਿਆਂ ਦੇ ਸਕੀਮਸ ਨੇ। ਸੋ ਸਾਰੀਆਂ ਸਕੀਮਸ ਦੀ ਜਾਣਕਾਰੀ ਤਾਂ ਅਸੀਂ ਦਿੰਦੇ ਹਾਂ, ਉਹਨਾਂ ਦੇ ਨਾਲ ਦੀ ਨਾਲ ਜਿਹੜਾ ਬੰਦਾ ਯੋਗ ਹੁੰਦਾ ਉਸ ਫੈਸਿਲਿਟੀ ਵਾਸਤੇ, ਉਸ ਸਕੀਮ ਵਾਸਤੇ, ਉਸ ਦਾ ਫਾਰਮ ਭਰਵਾ ਕੇ ਉਹਨੂੰ ਉਹ ਸਕੀਮ ਦਾ ਲਾਭ ਵੀ ਉੱਥੇ ਖੜੇ ਪੈਰ ਦਿੰਦੇ ਹਾਂ।
ਜੇਕਰ ਮੈਮ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਸਕੀਮਾਂ ਦੀ ਗੱਲ ਕੀਤੀ ਆਪਾਂ ਨੇ, ਉਹਨਾਂ ਦੇ ਵਿੱਚੋਂ ਇੱਕ ਦੋ ਅਜਿਹੀਆਂ ਸਕੀਮਾਂ ਨੇ ਜੋ ਲੋਕਾਂ ਨੂੰ ਨਹੀਂ ਪਤਾ, ਜਿ ਜਿਸ ਤਰ੍ਹਾਂ ਭਾਰਤ ਪ੍ਰਧਾਨ ਮੰਤਰੀ ਜੋ ਵਿਸ਼ਵਕਰਮਾ ਯੋਜਨਾ ਚੱਲ ਰਹੀ ਆ, ਜਿਹਦੇ ਤਹਿਤ ਪੰਦਰਾਂ ਹਜ਼ਾਰ ਰੁਪਈਆ ਸਟਾਰਟਿੰਗ ਦਿੱਤਾ ਜਾਂਦਾ ਅਤੇ ਦੱਸਿਆ ਇਹ ਵੀ ਜਾ ਰਿਹਾ ਕਿ ਇਸ ਦੌਰਾਨ ਜਦੋਂ ਟ੍ਰੇਨਿੰਗ ਲੱਗਦੀ ਹੈ ਤਾਂ ਪੰਜ ਸੌ ਰੁਪਈਆ ਪ੍ਰਤੀ ਦਿਨ ਦੇ ਹਿਸਾਬ ਦੇ ਨਾਲ ਪੰਜ ਦਿਨ ਦਾ ਪੱਚੀ ਸੌ ਰੁਪਈਆ ਵੀ ਦਿੱਤਾ ਜਾ ਰਿਹਾ।
ਜੀ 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 ਬਿਲਕੁਲ। ਸੋ ਇਹਦੇ ਵਿੱਚ ਮੈਂ ਦੱਸਣਾ ਚਾਹੁੰਦੀ ਹਾਂ, ਜਿਹੜੀ ਵਿਸ਼ਵਕਰਮਾ ਯੋਜਨਾ ਹੈ, ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ, ਇਹ ਉਹਨਾਂ ਲੋਕਾਂ ਲਈ ਹੈ ਜਿਹੜੇ ਹੱਥੀਂ ਕੰਮ ਕਰਦੇ ਨੇ। ਸੋ ਕਈ ਵਾਰੀ ਕੀ ਹੁੰਦਾ ਕਿ ਬੰਦਾ ਕਿਸੇ ਕੋਈ ਕਿਸੇ ਸਕਿੱਲ ਨੂੰ ਜਾਣਦਾ ਹੁੰਦਾ, ਪਰ ਉਹ ਆਪਦੀ ਦੁਕਾਨ ਜਾਂ ਵਰਕਸ਼ਾਪ ਜਾਂ ਉਹ ਖੋਲ੍ਹਣ ਦਾ ਸਮਰੱਥ ਨਹੀਂ ਹੁੰਦਾ। ਸੋ ਉਹਨਾਂ ਵਾਸਤੇ ਸਕੀਮ ਪ੍ਰਧਾਨ ਮੰਤਰੀ ਜੀ ਵੱਲੋਂ ਦਿੱਤੀ ਗਈ ਹੈ ਤਾਂ ਕਿ ਜਿਹੜੇ ਲੋਕ ਕੋਈ ਵੀ ਹੱਥੀਂ ਕੰਮ, ਕੋਈ ਰਾਜ ਮਿਸਤਰੀ ਹੈ, ਕੋਈ ਪਲੰਬਰ ਹੈ, ਕੋਈ ਲੱਕੜ ਦਾ ਕੰਮ ਕਰਦਾ, ਕੋਈ ਖਿਡੌਣੇ ਬਣਾਉਂਦਾ, ਕੋਈ ਨਾਈ ਹੈ, ਕੋਈ ਦਰਜੀ ਹੈ, ਉਹਨਾਂ ਵਾਸਤੇ ਸਕੀਮ ਹੈ। ਉਹ ਕੀ ਕਰ ਸਕਦੇ ਨੇ ਕਿ ਉਹ ਉਸ ਚੀਜ਼ ਦਾ ਪਹਿਲਾਂ ਤਾਂ ਸਰਕਾਰੀ ਟ੍ਰੇਨਿੰਗ ਉਹਨਾਂ ਨੂੰ ਦਿੱਤੀ ਜਾਊਗੀ। ਉਹ ਟ੍ਰੇਨਿੰਗ ਦੇ ਜ਼ਰੀਏ ਉਹਨਾਂ ਨੂੰ ਇੱਕ ਸਰਟੀਫਿਕੇਟ ਦਿੱਤਾ ਜਾਊਗਾ ਟੂ ਇਨਸ਼ੋਰ ਕਿ ਬੰਦਾ ਉਸ ਸਕਿੱਲ ਨੂੰ ਜਾਣਦਾ ਹੈ ਕਿ ਨਹੀਂ ਉਸ। ਔਰ ਇਹੀ ਨਹੀਂ, ਟ੍ਰੇਨਿੰਗ ਦੇ ਦੌਰਾਨ ਉਹ ਜਿੰਨੇ ਵੀ ਦਿਨ ਟ੍ਰੇਨਿੰਗ ਚੱਲੂਗੀ, ਉਹਨੂੰ ਪੰਜ ਸੌ ਰੁਪਇਆ ਦਿਹਾੜੀ ਦਿੱਤੀ ਜਾਊਗੀ। ਸੋ ਪੰਜ ਸੌ ਰੁਪਏ ਦੇ ਹਿਸਾਬ ਨਾਲ ਉਸ ਬੰਦੇ ਨੂੰ ਰੋਜ਼ ਦੇ ਪੈਸੇ ਵੀ ਆਉਣਗੇ ਉਸ ਟ੍ਰੇਨਿੰਗ ਦੇ ਦੌਰਾਨ, ਔਰ ਉਸ ਤੋਂ ਬਾਅਦ ਉਹਨੂੰ ਇੱਕ ਸਰਕਾਰੀ ਸਰਟੀਫਿਕੇਟ ਦਿੱਤਾ ਜਾਊਗਾ। ਔਰ ਜਿਸ ਦਾ ਹੀ ਉਹਨੂੰ ਸਰਕਾਰੀ ਸਰਟੀਫਿਕੇਟ ਮਿਲ ਜਾਂਦਾ ਤੇ ਉਹ ਪੰਦਰਾਂ ਹਜ਼ਾਰ ਰੁਪਇਆ ਸਰਕਾਰ ਵੱਲੋਂ ਉਹਨੂੰ ਬਿਨਾਂ ਕਿਸੇ ਵਿਆਜ ਤੋਂ ਇੱਕ ਤੋਹਫੇ ਦੇ ਤੌਰ ਤੇ, ਇੱਕ ਮਦਦ ਦੇ ਤੌਰ ਤੇ ਦਿੱਤੇ ਜਾਣਗੇ, ਜਿਹਦੇ ਤੋਂ ਆਪਣਾ ਕੋਈ ਇਕਵਿਪਮੈਂਟ, ਕੋਈ ਮਸ਼ੀਨਰੀ ਜਾਂ ਕੋਈ ਔਜ਼ਾਰ ਖਰੀਦ ਸਕਦਾ ਹੈ। ਇੰਨਾ ਹੀ ਨਹੀਂ, ਜਦੋਂ ਇੱਕ ਵਾਰੀ ਉਸ ਬੰਦੇ ਨੇ ਆਪਣਾ ਸਰਟੀਫਿਕੇਟ ਤੇ ਆਪਣੇ ਇਕਵਿਪਮੈਂਟ ਵਾਸਤੇ ਪੈਸਾ ਲੈ ਲਿਆ, ਤਾਂ ਉਸ ਤੋਂ ਬਾਅਦ ਉਹ ਲੋਨ ਵਾਸਤੇ ਵੀ ਯੋਗ ਹੋ ਜਾਂਦਾ ਹੈ। ਉਹਨੂੰ ਆਲਮੋਸਟ ਦੋ ਲੱਖ ਤੋਂ ਲੈ ਕੇ ਪੰਜ ਲੱਖ ਤੱਕ ਦਾ ਲੋਨ ਜਿਹੜਾ ਹੈਗਾ ਸਰਕਾਰੀ ਦਰ ਤੇ ਆਲਮੋਸਟ ਨਾ ਮਾਤਰ ਜਿਹਦੇ ਤੇ ਵਿਆਜ ਹੁੰਦਾ ਉਹ ਮਿਲ ਸਕਦਾ ਹੈ। ਔਰ ਪੰਜ ਲੱਖ ਦਾ ਮੋੜਨ ਤੋਂ ਬਾਅਦ ਉਹ ਆਪਣਾ ਆਲਮੋਸਟ ਪ੍ਰਧਾਨ ਮੰਤਰੀ ਮੁਦਰਾ ਯੋਜਨਾ ਦਾ ਜਿਹੜਾ ਬੈਨੀਫੀਸ਼ਰੀ ਬਣ ਸਕਦਾ ਹੈ, ਔਰ ਉਹਨੂੰ ਉਹਦੇ ਵਿੱਚ ਕਰੋੜ ਰੁਪਏ ਤੱਕ ਦਾ ਜਿਹੜਾ ਲੋਨ ਹੈ ਉਸ ਤੋਂ ਬਾਅਦ ਮਿਲ ਸਕਦਾ ਹੈ।
ਜੇਕਰ ਜਿਸ ਤਰ੍ਹਾਂ ਤਾਂ ਆਪਾਂ ਨੇ ਵਿਸ਼ਵਕਰਮਾ ਯੋਜਨਾ ਦੀ ਗੱਲ ਕੀਤੀ ਹੈ, ਇਸੇ ਤਰ੍ਹਾਂ ਇੱਕ ਹੋਰ ਸਕੀਮ ਵੀ ਹੈ, ਦੱਸਿਆ ਜਾ ਰਿਹਾ ਕਿ ਈ ਰਿਕਸ਼ਾ ਚਲਾਉਣ ਵਾਲੇ ਵਿਅਕਤੀ ਲਈ ਈ ਰਿਕਸ਼ਾ ਦੇ ਡੇਢ ਲੱਖ ਰੁਪਏ ਦਾ ਤੇ ਪੰਜਾਹ ਹਜ਼ਾਰ ਰੁਪਈਆ ਕੇਂਦਰ ਸਰਕਾਰ ਦੇ ਵੱਲੋਂ ਸਬਸਿਡੀ ਦੇ ਤੌਰ ਤੇ ਦਿੱਤਾ ਜਾ ਰਿਹਾ।
ਜੀ, ਇਹ ਬਿਲਕੁਲ, ਇਹ ਜਿਹੜਾ ਅਰਬਨ ਏਰੀਆਜ਼ ਵਾਸਤੇ ਜਿਹੜੀ ਇਹ ਸਕੀਮ ਹੈਗੀ ਹੈ, ਜਿਹਦੇ ਵਿੱਚ ਜਿਹੜੇ ਸਾਡੇ ਕੋਈ ਰੇਹੜੀਆਂ ਲਾਉਂਦੇ ਨੇ, ਕੋਈ ਈ ਰਿਕਸ਼ਾ ਚਲਾਉਂਦੇ ਆ, ਉਹਨਾਂ ਨੂੰ ਵੀ ਸਬਸਿਡਾਈਜ਼ ਰੇਟਸ ਤੇ ਲੋਨ ਦਿੱਤੇ ਜਾਂਦੇ ਆ। ਔਰ ਜਦੋਂ ਜਦੋਂ ਉਹ ਆਪਣੀ ਕਿਸ਼ਤ ਔਰ ਉਸ ਲੋਨ ਨੂੰ ਮੋੜ ਦਿੰਦੇ ਆ, ਉਵੇਂ ਉਵੇਂ ਉਹ ਹੋਰ ਜ਼ਿਆਦਾ ਵੱਡੇ ਅਮਾਉਂਟ ਲਈ ਐਲੀਜੀਬਲ ਹੋ ਜਾਂਦੇ ਆ। ਸੋ ਇਹੋ ਜਿਹੀਆਂ ਅਨੇਕਾਂ ਸਕੀਮਸ ਨੇ। ਜੇ ਅਸੀਂ ਰੂਰਲ ਏਰੀਆਜ਼ ਦੀ ਗੱਲ ਕਰੀਏ ਤਾਂ ਜਿਹੜੀ ਕਿਸਾਨ ਕ੍ਰੈਡਿਟ ਕਾਰਡ ਮੈਂ ਤੁਹਾਨੂੰ ਦੱਸਿਆ, ਉਹਦੇ ਵਿੱਚ ਇੱਕ ਜਾਨਵਰ ਦੇ ਪਿੱਛੇ ਉਹਨਾਂ ਨੂੰ ਸੱਠ ਹਜ਼ਾਰ ਤੱਕ ਦਾ ਜਿਹੜਾ ਲੋਨ ਹੈ ਉਹ ਸਰਕਾਰ ਦਿੰਦੀ ਹੈ, ਔਰ ਜਿਹਦੇ ਤੇ ਸਿਰਫ ਚਾਰ ਪਰਸੈਂਟ ਵਿਆਜ ਹੈ, ਤਿੰਨ ਪਰਸੈਂਟ ਦੀ ਸਬਸਿਡੀ ਹੈ। ਸੋ ਚਾਰ ਪਰਸੈਂਟ ਉਹਨਾਂ ਨੇ ਵਿਆਜ ਭਰਨਾ ਹੁੰਦਾ ਹੈ। ਔਰ ਜਿਹੜਾ ਕਿ ਜੇ ਤੁਸੀਂ ਦੇਖੋ ਕਿ ਸੱਠ ਹਜ਼ਾਰ ਹੈ ਤੇ ਜੇ ਕਿਸੇ ਕੋਲ ਦੋ ਜਾਨਵਰ ਹੈ ਤੇ ਇੱਕ ਲੱਖ ਵੀਹ ਹਜ਼ਾਰ ਹੈ, ਤਾਂ ਉਹਨੇ ਤਕਰੀਬਨ ਸਾਲ ਦਾ ਚਾਰ ਤੋਂ ਪੰਜ ਹਜ਼ਾਰ ਰੁਪਈਆ ਜਿਹੜਾ ਹੈਗਾ ਉਸ ਤੇ ਵਿਆਜ ਭਰਨਾ, ਜੋ ਕਿ ਬਹੁਤ ਹੀ ਇੱਕ ਮਾਮੂਲੀ ਅਮਾਊਂਟ ਹੈ ਜਿਹੜੇ ਬੰਦੇ ਕੋਲ ਆਪਦੇ ਪਸ਼ੂ ਨੇ ਉਹ ਭਰਨ ਵਾਸਤੇ। ਜਦ ਕਿ ਜਦੋਂ ਅਸੀਂ ਕਿਸੇ ਪ੍ਰਾਈਵੇਟ ਕੰਪਨੀ ਜਾਂ ਪ੍ਰਾਈਵੇਟ ਬੈਂਕ ਜਾਂ ਪ੍ਰਾਈਵੇਟ ਫਾਈਨੈਂਸਰਾਂ ਤੋਂ ਪੈਸੇ ਲੈਂਦੇ ਹਾਂ ਤਾਂ ਚਾਰ ਚਾਰ ਪੰਜ ਪੰਜ ਹਜ਼ਾਰ ਅਸੀਂ ਮਹੀਨੇ ਦਾ ਭਰ ਦਿੰਦੇ ਹਾਂ। ਸੋ ਇੱਥੇ ਗਰੀਬਾਂ ਵਾਸਤੇ ਯੋਜਨਾ ਹੈ ਕਿ ਜਿਨ੍ਹਾਂ ਕੋਲ ਵੀ ਕੋਈ ਪਸ਼ੂ ਹੈਗੇ ਆ, ਉਹ ਪਸ਼ੂਆਂ ਦੇ ਅਗੇਂਸਟ ਆਲਮੋਸਟ ਇੱਕ ਲੱਖ ਸੱਠ ਹਜ਼ਾਰ ਤੱਕ ਦਾ ਜਿਹੜਾ ਹੈਗਾ ਲੋਨ ਸਰਕਾਰ ਤੋਂ ਲੈ ਸਕਦੇ, ਸਿਰਫ ਚਾਰ ਪਰਸੈਂਟ ਵਿਆਜ ਤੇ। ਔਰ ਉਹਦੇ ਲਈ ਡਾਕੂਮੈਂਟਸ ਵੀ ਕੋਈ ਲੰਬੀ ਚੌੜੀ ਲਿਖਾ ਪੜ੍ਹੀ ਦੀ ਲੋੜ ਨਹੀਂ, ਸਿਰਫ ਤੁਹਾਡੀ ਬੈਂਕ ਦੀ ਕਾਪੀ ਔਰ ਆਧਾਰ ਕਾਰਡ ਦੇ ਉੱਪਰ ਤੁਹਾਨੂੰ ਉਹ ਲੋਨ ਜਿਹੜਾ ਹੈਗਾ ਸੈਂਕਸ਼ਨ ਹੋ ਜਾਂਦਾ ਹੈ।
ਆਖਰੀ ਸਵਾਲ, ਜੇਕਰ ਗੱਲ ਕੀਤੀ ਹੈ ਵੀ ਹੁਣ ਤੱਕ ਕਿੰਨੇ ਪਿੰਡ ਅਤੇ ਕਿੰਨੇ ਵਾਰਡ ਸ਼ਹਿਰਾਂ ਦੇ ਆਪਾਂ ਵਿਕਸਿਤ ਭਾਰਤ ਯਾਤਰਾ ਦੌਰਾਨ ਕਰ ਚੁੱਕੇ?
ਮੈਂ ਦੇਖੋ, ਜੇ ਮੈਂ ਗੱਲ ਕਰਾਂ Punjab ਵਿੱਚ ਕਈ ਥਾਵਾਂ ਤੇ ਇਹੋ ਜਿਹੇ ਸਾਡੇ ਕਨਸਟੀਟੂਐਂਸੀਜ਼ ਹੈਗੀਆਂ ਜਿੱਥੇ ਈਵਨ ਅਰਬਨ ਏਰੀਆਜ਼ 'ਚ ਵੈਨਸ ਚੱਲ ਰਹੀਆਂ, ਜਿਹੜੇ ਜ਼ਿਆਦਾ ਅਰਬਨ ਏਰੀਆਜ਼ ਕਨਸਟੀਟੂਐਂਸੀਜ਼ ਹੈ। ਸੁਨਾਮ ਇੱਕ ਰੂਰਲ ਕਨਸਟੀਟੂਐਂਸੀ ਹੈ। ਸੋ ਸਾਡੇ ਹਲੇ ਪਿੰਡਾਂ ਤੋਂ ਅਸੀਂ ਸ਼ੁਰੂ ਕੀਤਾ, ਹਲੇ ਅਸੀਂ ਸ਼ਹਿਰਾਂ ਵੱਲ ਨੂੰ ਨਹੀਂ ਆਏ, ਹਲੇ ਪਿੰਡਾਂ 'ਚ ਇਹ ਸਕੀਮ ਚੱਲ ਰਹੀ ਹੈ। ਆਲਮੋਸਟ ਬੱਤੀ ਪਿੰਡ ਜਿਹੜੇ ਹੈਗੇ ਆ ਅਸੀਂ ਕਵਰ ਕਰ ਚੁੱਕੇ ਹਾਂ ਇਸ ਯਾਤਰਾ ਦੇ ਤਹਿਤ। ਰੋਜ਼ ਸਵੇਰੇ ਸ਼ਾਮ ਇੱਕ ਕੈਂਪ ਲੱਗਦਾ ਹੈ ਔਰ ਇਸ ਤੋਂ ਬਾਅਦ ਵੰਸ ਸਾਡੇ ਉਨਾਸੀ ਦੇ ਉਨਾਸੀ ਪਿੰਡ ਕਵਰ ਹੋ ਗਏ ਤਾਂ ਅਸੀਂ ਵਾਰਡਸ ਵਿੱਚ ਸ਼ੁਰੂ ਕਰਾਂਗੇ।
ਅ, ਬਿਲਕੁਲ, ਇਹ ਸੀ ਦਮਨ ਥਿੰਦ ਬਾਜਵਾ, ਜਿਨ੍ਹਾਂ ਨੇ ਦੱਸਿਆ ਕਿ ਕੇਂਦਰ ਸਰਕਾਰ ਦੇ ਵੱਲੋਂ ਜੋ ਸੰਕਲਪ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ, ਉਸ ਦੇ ਦੌਰਾਨ ਲੋਕਾਂ ਨੂੰ ਅਵੇਅਰ ਕੀਤਾ ਜਾਂਦਾ, ਲੋਕਾਂ ਨੂੰ ਸਮਝਾਇਆ ਜਾਂਦਾ ਅਤੇ ਮੌਕੇ ਤੇ ਜੋ ਅਫਸਰ ਸਾਹਿਬਾਨ ਨੇ ਇਹਨਾਂ ਦੇ ਨਾਲ ਹੁੰਦੇ ਨੇ ਅਤੇ ਉਹਨਾਂ ਦੇ ਫਾਰਮ ਹੁੰਦੇ ਨੇ ਉਹ ਭਰ ਦਿੱਤੇ ਜਾਂਦੇ ਨੇ। ਪਰ ਉੱਥੇ ਹੀ ਕਈ ਅਜਿਹੀਆਂ ਸਕੀਮਾਂ ਬਾਰੇ ਵੀ ਦੱਸਿਆ ਜੋ ਹਾਲੇ ਤੱਕ ਆਮ ਲੋਕਾਂ ਨੂੰ ਨਹੀਂ ਪਹੁੰਚੀਆਂ ਅਤੇ ਨਾ ਹੀ ਲੋਕਾਂ ਨੂੰ ਪਤਾ ਹੈ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।